ਪੰਜਾਬ ਵਿੱਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵਧ ਰਹੀਆਂ ਨੇ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਮੈਮੋਵਾਲ ਵਿੱਚ ਬੀਤੀ ਰਾਤ ਚੋਰਾਂ ਨੇ ਪਿੰਡ ਦੀਆਂ 4 ਦੁਕਾਨਾਂ ਤੇ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਤੇ ਨਗਦੀ ਕੀਮਤੀ ਸਮਾਨ ਚੋਰੀ ਕਰ ਲਿਆ ਦੁਕਾਨਦਾਰਾਂ ਨੂੰ ਚੋਰੀ ਦਾ ਪਤਾ ਸਵੇਰੇ ਲੱਗਿਆ ਜਦੋਂ ਸਵੇਰੇ ਦੁਕਾਨਾਂ ਤੇ ਆਏ ਚੋਰਾਂ ਦੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ ਜਿਸ ਵਿੱਚ ਦੋ ਚੋਰ ਨਜ਼ਰ ਆ ਰਹੇ ਨੇ ਜਿਨ੍ਹਾਂ ਵੱਲੋਂ ਕਟਰ ਦੀ ਮਦਦ ਨਾਲ ਦੁਕਾਨਾਂ ਦੇ ਸ਼ਟਰ ਤੋੜੇ ਜਾ ਰਹੇ ਨੇ ਦੁਕਾਨਦਾਰਾਂ ਤਬਕ ਆਪਣੀਆਂ ਦੁਕਾਨਾਂ ਬੰਦ ਕਰਕੇ ਘਰ ਗਏ ਸਨ ਜਦੋਂ ਸਵੇਰੇ ਦੁਕਾਨਾਂ ਤੇ ਆਏ ਤਾਂ ਤਾਲੇ ਟੁੱਟੇ ਹੋਏ ਸਨ ਤੇ ਪੁਲਿਸ ਨੇ ਇਸ ਦੀ ਜਾਣਕਾਰੀ ਦੇ ਦਿੱਤੀ ਹੈ। ਨਾ ਪ੍ਰਗਟ ਸਿੰਘ ਜੀ ਇਹ ਕਿੱਥੇ ਦੁਕਾਨ ਹੈ ਤੁਹਾਡੀ ਮੈਡੀਕਲ ਦੀ ਇਹ ਮੈਮੋਲਾ ਜੀ ਰਾਣਾ ਮੈਡੀਕਸੋਰ ਜੀ ਰਾਤੀ ਚੋਰਾਂ ਨੇ ਸ਼ਟਰ ਵੱਢ ਕੇ ਪੈਸੇ ਉਸੇ ਕੱਲੇ ਸੀ ਥੋੜੇ ਉਹ ਲੈ ਕੇ 12-300 ਰੁਪਇਆ ਤੇ ਬਾਕੀ ਕੋਈ ਦਵਾਈਆਂ ਚੁੱਕ ਕੇ ਲੈ ਗਏ ਆ। ਕਿੰਨਾ ਕੁ ਅੰਦਾਜ਼ਾ ਜਿਹੜੀਆਂ ਦਵਾਈਆਂ ਕਿੰਨੀ ਕੀ ਕੀ ਚੀਜ਼ ਮੇਨ ਲੈ ਗਏ ਨਾ ਜੀ ਮਲਾ ਸੁੱਕੇ ਦੁੱਧ ਦੇ ਡੱਬੇ ਲੈ ਗਏ ਆ। ਤੇਲ ਲੈ ਗਏ ਆ ਚੌਨ ਪ੍ਰਾਸ਼ ਵਗੈਰਾ ਜੋ ਵੀ ਮੰਨ ਲੋਗੇ इजीली ਵਿਕ ਸਕਦਾ ਇਸ ਮਾਲ ਉਹ ਚੁੱਕ ਕੇ ਲੈ ਗਏ ਆ ਹਾਂਜੀ ਪੁਲਿਸ ਨੂੰ ਕੁਝ ਕਹਿੰਦੇ ਹਾਂਜੀ ਪੁਲਿਸ ਕੰਪਲੀਟ ਕੀਤੀ ਸਾਬ ਜੀ ਆਏ ਸੀਗੇ ਤੇ ਉਹ ਲੈ ਗਏ ਹੈਗੇ ਇਨਕੁਆਰੀ ਕਰਕੇ ਇਹ ਦੱਸ ਕਿ ਕਿੰਨੇ ਕੋਈ ਦੁਕਾਨ ਦੇ ਕਿੰਦਾ ਬੋਲਗੇ ਇਹ ਤਾਂ ਮੈਨੂੰ ਸਵੇਰੇ ਪਤਾ ਲੱਗਿਆ ਜਦੋਂ ਆਇਆ ਤਾਂ ਛੱਡੇ ਟੁੱਟੇ ਸੀ ਤੇ ਉਧਰ ਵੀ ਸਾਰੇ ਪਾਸੇ ਰੌਲਾ ਪਿਆ ਸੀ ਦਾ ਇੱਥੇ ਹੋਰ ਵੀ ਚੋਰੀਆਂ ਹੋਈਆਂ ਹਾਂਜੀ ਇੱਥੇ 5-6 ਦੁਕਾਨਾਂ ਦੀਆਂ ਹੋਈਆਂ ਜੀ ਇੱਕ ਸਕੂਲ ਚ ਹੋਈਆਂ ਇੱਕ ਕਿਸੇ ਦੀ ਕੋਠੀ ਉਹਦੇ ਛੱਟੇ-ਛੁਟੇ ਹਾਂ ਜੀ ਪਰ ਕਿਸ ਚੀਜ਼ ਦਾ ਕੰਮ ਆਪਰਾ ਮੇਰੇ ਕੋਲ ਕਰਿਆਨਾ ਸਟੋਰ ਆ ਜਾਰ ਸਟੇਸ਼ਨਰੀ ਰੱਖੀ ਹੋਈ ਹੈ ਜੀ ਜੀ ਇਹ ਰੱਤੀ ਕੀ ਹੋ ਗਿਆ ਕੱਲ ਮੈਂ ਸ਼ਾਮੀ 6:30 ਵਜੇ ਦੁਕਾਨ ਪਹੁੰਚ ਕੇ ਚੱਲ ਗਿਆ ਪਿੰਡ ਭਲਾਈ ਅੱਜ ਸਵੇਰੇ 8:05 ਮਿੰਟ ਤੇ ਆਇਆ ਜਦੋਂ ਮੈਂ ਦੁਕਾਨ ਖੋਲ੍ਹਣ ਲੱਗਾ ਦੇਖਿਆ ਤੇ ਕਾਲੇ ਵੱਡੇ ਹੋ ਗਏ ਕਿੰਨਾ ਕ ਨੁਕਸਾਨ ਹੋ ਗਿਆ ਨੁਕਸਾਨ ਮੇਰੇ ਘੱਟ 15-20 ਹਜ਼ਾਰ ਕੇ ਕੀ ਬਣ ਗਿਆ ਉਹ ਵੀ ਬੈਨਾਂ ਦੀ ਚੋਰੀ ਹੋਈ ਹੈ ਅੱਗੇ 5-6 ਦੁਕਾਨਾਂ ਹੈਗੀਆਂ ਸੌਣੂ ਚੇ ਮੈਂ ਚਮਨ ਲਾਲ ਚੇ ਮੈਂ ਰਾਣਾ ਮੈਡੀਕਲ ਸਟੋਰ ਹੈ ਪ੍ਰਾਇਮਰੀ ਸਕੂਲ ਮੈਮੋ ਹਾਲ ਦਾ ਹੈਗਾ ਜੀ ਕਿੰਨੇ ਨਾਲ ਸਾਡੇ ਨਮੋਧਿਆ ਸਕੂਲ ਚ ਲੱਗੇ ਹੋਏ ਆ ਸਪਾਈ ਸੇਵਕ ਉਹਨਾਂ ਦੀ ਕੋਠੀ ਨਾਲ ਹੀ ਆ ਉਹਨਾਂ ਦੇ ਭਾਂਡੇ-ਪੂੰਡੇ ਹੋਰ ਕਾफी ਨੁਕਸਾਨ ਕੋਠੀ ਚ ਕੀਤਾ ਨੇ ਤਾਲੇ ਬੰਦ ਕੀ ਮੰਗ ਕਰਦੇ ਆ ਸਰਕਾਰ ਤੋਂ ਹਾਂਜੀ ਕੀ ਮੰਗ ਕਰਦੇ ਆ ਸਰਕਾਰ ਤੋਂ ਮੰਗ ਅਸੀਂ ਇਹੀ ਕਹਿੰਦੇ ਆ ਵੀ ਇਹ ਚੋਰੀਆਂ ਤੋਂ ਠੱਲ ਪੋਣੀ ਚਾਹੀਦੀ ਆ ਜਿੰਨੀ ਇੱਥੇ ਗੁੰਡਾਗਰਦੀ ਨੌਜਵਾਨਾਂ ਨੇ ਕੀਤੀ ਹੋਈ ਆ ਉਹ ਸਾਡੀ ਜਿਹੜਾ ਨੁਕਸਾਨ ਹੋਇਆ ਸਾਰਾ ਦੀ ਪਰਭਾਈ ਹੋਰ ਅੱਗੇ ਨਾਲੋਂ ਕਿ ਚਾ ਕਸ਼ਾ ਦਾ ਮਾਹੌਲ ਬਣਾਇਆ ਜਾਵੇ ਕੋਈ ਸ਼ੱਕ ਕਿਸੇ ਦੇ ਜਿੰਨੇ ਵੀ ਆ ਚੋਰੀਆਂ ਆਈਆਂ ਸਾਰੀਆਂ ਕਟਰ ਦੇ ਨਾਲ ਕਟਿਆ ਗਿਆ ਮੈਨੂੰ ਵੀ ਅਸੀਂ ਸੀਸੀ ਕੈਮਰੇ ਚ ਦੇਖਿਆ ਸੋਮੂ ਚਮਦੇ ਉਹ ਹੱਥ ਤੇ ਨਾਲ ਕਟੇ ਕੱਟੇ ਛੋਟਾ ਜਿਹਾ ਪਲਾਇਰ ਆਉਣਾ ਪਿੱਛੇ yellow ਰੰਗ ਦਾ ਉਹਨਾਂ ਦੇ ਗ੍ਰਿਪ ਲੱਗਾ ਹੋਇਆ ਕਿੰਨੂ ਬੰਨੇ ਹੋਏ ਆ ਕਿੰਨੇ ਜਣੇ ਆ ਦਿਖਾ ਦੇ ਮੈਂ 2 ਜਣੇ ਦੇਖਿਆ ਜੀ ਔਰ ਮੂੰਹ ਬੰਨੇ ਹੋਏ ਅਸੀਂ 1 ਵਜੇ ਤੋਂ ਲੈ ਕੇ 1 ਵਜੇ ਕੇ 10 ਮਿੰਟ ਤੱਕ ਅਸੀਂ ਸੀਸੀ ਫੁਟੇਜ ਦੇਖਿਆ ਬੈਕ ਸਾਈਡ ਚਮਨ ਲਾਲ ਚਮਦੇ ਨੂੰ ਰਾਤੀ ਇੱਕੋ ਹੀ ਹੋਈ ਸਾਕਾ ਮੈਂ 1 ਵਜੇ ਤੋਂ ਲੈ ਕੇ ਕੁਝ 8 ਵਜੇ ਤੱਕ 8 ਕੁ ਮਿੰਟ ਹੋਏ ਇੰਨੀ ਵੀਡੀਓ ਦੇਖੀ ਹੋ। ਠੀਕ ਹੈ ਧੰਨਵਾਦ ਜੀ। ਹਾਂ ਕੀ ਨਾਮ ਹੈ ਤੁਹਾਡਾ? ਕਮਲਜੀਤ ਕੌਰ। ਕਿਹੜਾ ਪਿੰਡੋਂ ਕੋੜਾ? ਮੈਮੋਵਾਲ। ਕੀ ਗੱਲ ਹੋਈ? ਗੱਲ ਹੁਣ ਤੁਹਾਡੇ ਸਾਹਮਣੇ ਹੀ ਆ ਸਾਨੂੰ ਤਾਂ ਅਸੀਂ ਤਾਂ ਗਿਆ ਹੋਏ ਸੀ ਫੰਕਸ਼ਨ ਤੇ। ਅਸੀਂ ਸਵੇਰੇ 10:30 ਵਜੇ ਆਏ ਆ ਘਰੀ। ਤੇ ਦੇਖਿਓ ਬਾਹਰ ਸਾਰਾ ਕੁਝ ਕਟਿਆ-ਕੁੱਟਿਆ ਪਿਆ ਸੀ ਤਾਲਾ ਵੀ ਬਾਹਰ ਗਿਆ ਹੋਇਆ ਸੀ। ਤੇ ਅੰਦਰ ਖਿੜਕੀ ਦੇ ਥਰੂ ਹੋ ਕੇ ਉਹਨਾਂ ਨੇ ਸਾਰੀ ਕਾਰਵਾਈ ਕੀਤੀ ਆਪਣੀ ਇਹ। ਜੋਨ ਕੀ ਕੀ ਲੱਗੇਗਾ ਮਤਲਬ ਤਿੰਨਾਂ ਨੂੰ ਨੁਕਸਾਨ ਹੋ ਗਿਆ ਆਪਣਾ। ਦੇਖੋ ਹਲੇ ਫਿੰਗਰਪ੍ਰਿੰਟ ਹੋਣੇ ਆ। ਉਹ ਤੇ ਬਾਦੀ ਅਸੀਂ ਟੱਚ ਕਰ ਸਕਦੇ ਆ ਬਟ ਜਿੱਤੇ ਦਾ ਅੰਦਾਜ਼ਾ ਹੈਗਾ ਕੁਝ ਵੀ ਨਹੀਂ ਹੈਗਾ ਅੰਦਰ ਭਾਂਡੇ ਤੱਕ ਵਿੱਚ ਕੈਸ਼ ਵੀ ਹੈਗਾ ਸੀਗਾ ਭਾਂਡੇ ਵੀ ਹੈਗੇ ਸੀ ਬੇਟੀ ਦੀ ਅਗੇਜਮੈਂਟ ਹੋਈ ਹੋਈ ਹੈ ਮੈਰਿਜ ਦੀ ਤਿਆਰੀ ਕਰ ਰਹੇ ਆ ਕੱਪੜੇ ਵਗੈਰਾ ਵੀ ਨਹੀਂ ਛੱਡ ਕੇ ਗਏ ਹੈਗੇ ਸਾਰਾ ਕੁਝ ਲੈ ਗਏ ਸਭ ਕੁਝ ਲੈ ਗਏ ਮੰਦਰ ਦੇ ਵਿੱਚ ਵੀ ਜਿਹੜੇ ਸੀ ਮੰਦਰ ਦੇ ਵਿੱਚ ਵੀ 2.5 ਹਜ਼ਾਰ ਰੁਪਇਆ ਪਿਆ ਸੀਗਾ ਉਹ ਵੀ ਲੈ ਗਏ ਚੋਕੇ ਕੈਸ਼ ਕੁਝ ਗਹਿਣਾ ਗੁਣਾ ਬੀ ਸੀ ਕੁਝ ਸਭ ਕੁਝ ਹੈਗਾ ਐਸੇ ਕਾ ਜੀ ਹੋਣ ਦੇਖੋ ਟੱਚ ਕਰਾਂਗੇ ਉਹ ਤੇ ਬਾਦੀ ਮੈਂ ਪ੍ਰੂਵ ਕਰ ਸਕਦੀ ਆ ਫਾਈਨਲ ਵਕੀਲ ਆਵੇ ਬਟ ਹੈ ਨਹੀਂ ਜੇ ਹਿਸਾਬ ਨਾਲ ਕੁਝ ਨਹੀਂ ਛੱਡ ਕੇ ਨਹੀਂ ਗਏ ਕੁਝ ਵੀ ਸਭ ਸਹੀ ਹੋ ਪੁਲਸ ਆਇਆ ਮੌਕਾ ਦੇਖ ਕੇ ਚਲੀ ਗਈ ਹੈ ਪਰ ਬਟਨ ਹੋ ਦੇਖ ਰਹੇ ਆ ਪੁਲਸ ਕੀ ਕਹਿੰਦੀ ਹੈ ਜੇ ਨਾ ਕੋਈ ਕਾਰਵਾਈ ਹੋਈ ਤਾਂ ਆਪਾਂ ਸੀਬੀਆਈ ਕੋਸੀਸੀਟੀਵੀ ਸਾਹਮਣੇ ਇਹ ਚੋਰੀ ਹਾਂ ਫੋਟੋ ਹਾਂਜੀ ਮੂੰਹ ਬੰਨੇ ਹੋਏ ਆ ਉਹਨਾਂ ਨੇ ਨਹੀਂ ਆਪਣੇ ਘਰ ਚ ਕੈਮਰਾ ਨਹੀਂ ਹੈਗਾ ਹਾਂਜੀ